ਦੁਕਾਨ ਵੀ ਇਹੋ ਹੀ ਆ ਤੇ ਘਰ ਵੀ ਇਹੋ ਹੀ ਆ ਤੇ ਸੌਂਦੇ ਵੀ ਇੱਥੇ ਹੀ ਆ ਤੇ ਦੁਕਾਨ ਵੀ ਮਾੜੀ ਮੋਟੀ ਇੱਥੇ ਹੀ ਕਰਦੇ ਆ।
ਜੀ। ਜੀ ਜੀ।
ਤੇ ਜਦੋਂ ਮੀਂਹ ਕਣੀ ਆਉਂਦਾ ਸਾਡਾ ਤੇ ਉਹ ਅਸੀਂ ਸਾਨੂੰ ਬੜੀ ਮੁਸ਼ਕਲ ਆਉਂਦੀ ਆ।
ਤੇ ਤੁਹਾਨੂੰ ਪਤਾ ਅੱਜ ਕੱਲ੍ਹ ਮਹਿੰਗਾਈ 'ਚ ਪਿਲਸਣ ਦੇ ਸਿਰ ਤੇ ਨਹੀਂ ਗੁਜ਼ਾਰਾ ਹੁੰਦਾ। ਬੇਟੀ ਸਾਡੀ, ਇੱਕ ਬੇਟਾ ਵਾ, ਬੇਟੀ ਵੀ ਜਵਾਨ ਵਾ। ਜਦੋਂ ਹਾਂ ਗਰਮੀ ਦੇ ਵੇਲੇ ਇੰਨੀ ਗਰਮੀ ਪੈਂਦੀ, ਜਦੋਂ ਬੱਤੀ ਚਲ ਜਾਂਦੀ, ਬਹੁਤ ਮੁਸ਼ਕਲ ਹੁੰਦੀ ਸਾਨੂੰ।
ਮੈਂ handicap ਆ ਪੰਜਾਹ ਪਰਸੈਂਟ ਮੈਂ, ਤੇ ਮੇਰਾ ਬਹੁਤ ਮੁਸ਼ਕਲ ਹੈ, ਪੰਦਰਾਂ ਸੌ ਪਿਲਸਨ ਮੇਰੀ ਮਿਲਦੀ ਆ।
ਜਨਾਨੀ ਦੀ ਵੀ ਰੀਝ ਹੁੰਦੀ ਆ, ਬੰਦਾ ਠੀਕ ਠਾਕ ਹੋਵੇ, ਸਾਨੂੰ ਕੋਈ ਖਰਚਾ ਹੋਵੇ, ਸਾਡੀਆਂ ਰੀਝਾਂ ਪੂਰੀਆਂ ਹੋਣ, ਪਰ ਨਹੀਂ ਇਹੋ ਜਿਹੇ ਕੋਈ ਹਾਲਾਤ ਸਾਡੇ ਇੰਨੇ ਮਾੜੇ ਹੋ ਚੁੱਕੇ ਆ, ਅਸੀਂ ਤੁਹਾਨੂੰ ਕੀ ਦੱਸੀਏ।
ਤੇ ਪਰ ਮੈਂ ਹੁਣ ਐਕਸੀਡੈਂਟ ਹੋਣ ਦੇ ਕਾਰਨ ਮੈਂ ਸੌ ਹੀ ਲਾ ਲਓ, ਸੌ ਹੀ ਹੋ ਗਿਆ। ਉਸੇ ਕਮਜ਼ੋਰ ਲੱਤ ਮੇਰੀ ਦੋ ਵਾਰੀ ਟੁੱਟ ਚੁੱਕੀ ਆ।
ਜੀ ਜੀ ਜੀ।
ਤੇ ਜਿਹੜੀ ਮੇਰੇ ਮਾੜੀ ਮੋਟੀ ਪਹੁੰਚੀ ਮੈਂ ਡਾਕਟਰਾਂ ਰਾਹੀਂ ਦੇ ਚੁੱਕਾ ਹਾਂ।
ਇਸ ਵਕਤ ਮੌਜੂਦ ਆ ਖਡੂਰ ਸਾਹਿਬ ਹਲਕੇ ਦੇ ਪਿੰਡ ਮਾਣੋ ਚਾਲ ਦੇ ਵਿੱਚ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ handicap ਵੀਰ ਆ, ਬੱਚੇ ਵੀ ਦੋ ਨੇ ਇਹਨਾਂ ਦੇ ਅਤੇ ਕਰਿਆਨੇ ਦੀ ਦੁਕਾਨ ਜਿਹੜੀ ਆ ਉਹੋ ਹੀ ਉਹਨਾਂ ਦਾ ਘਰ ਹੈ, ਉਹੋ ਹੀ ਉਹਨਾਂ ਦਾ ਕੰਮ ਹੈ। ਅਤੇ ਜਦੋਂ ਗਰਮੀਆਂ ਦੇ ਦਿਨਾਂ ਦੇ ਵਿੱਚ ਲਾਈਟ ਬੰਦ ਹੁੰਦੀ ਹੈ ਤਾਂ ਉਸੇ ਹੀ ਦੁਕਾਨ ਦੇ ਬਾਹਰ ਸੜਕ ਦੇ ਉੱਪਰ ਮੰਜਾ ਡਾਹ ਕੇ ਸੌਣ ਦੇ ਲਈ ਮਜਬੂਰ ਹੈ ਇਹ ਪਰਿਵਾਰ। ਜੀ ਹਾਂ, ਪਿੰਡ ਨੇ ਰਲ ਕੇ ਇਹ ਦੁਕਾਨ ਪਾ ਕੇ ਦਿੱਤੀ ਥੋੜੇ ਥੋੜੇ ਪੈਸੇ ਕਰਕੇ, ਪਰ ਹੁਣ ਹਾਲਾਤ ਜਿਹੜੇ ਨੇ ਇੰਨੇ ਕੁ ਬੱਤਰ ਨੇ ਕਿ ਆਪਦਾ ਘਰ ਜਿਹੜਾ ਨਹੀਂ ਹੈਗਾ, ਦੁਕਾਨ ਹੀ ਘਰ ਹੈ ਤੇ ਇਹੋ ਹੀ ਉਹਨਾਂ ਦਾ ਕੰਮ ਹੈ ਜਿਸ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ। ਪਰਿਵਾਰ ਦੇ ਦਿਲ ਦਾ ਦਰਦ ਜਾਣਾਂਗੇ ਗੱਲਬਾਤ ਕਰਕੇ ਅਤੇ ਜਿੰਨੇ ਵੀ ਦਾਨੀ ਸੱਜਣ ਇਸ ਵੀਰ ਵੀਡੀਓ ਨੂੰ ਵੇਖ ਰਹੇ ਨੇ, ਇਸ ਵੀਰ ਨੂੰ ਵੇਖ ਰਹੇ ਨੇ, ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ, ਨੰਬਰ ਸਕਰੀਨ ਤੇ ਦਿੱਤਾ ਹੋਇਆ, ਫੋਨ ਜ਼ਰੂਰ ਕਰਿਓ, ਉਹਨਾਂ ਦਾ ਹਾਲਾਤ ਵੇਖ ਕੇ ਉਹਨਾਂ ਦੀ ਮਦਦ ਜ਼ਰੂਰ ਕਰਿਓ। ਤੁਸੀਂ ਵੇਖ ਸਕਦੇ ਹੋ ਜੋ ਤਸਵੀਰਾਂ ਦੇ ਵਿੱਚ ਵੀ ਅਸੀਂ ਸਾਂਝੇ ਕਰ ਰਹੇ ਹਾਂ। ਆਓ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਰ- ਕਰਦੇ ਹਾਂ ਕਿ ਕਿੰਨੇ ਸਮੇਂ ਤੋਂ ਇਹਨਾਂ ਹਾਲਾਤਾਂ ਦੇ ਵਿੱਚ ਫਿਰ ਉਹ ਰਹਿ ਰਹੇ ਨੇ। ਵੀਰ ਜੀ, ਸਭ ਤੋਂ ਪਹਿਲਾਂ ਆਪਣੇ ਪਿੰਡ ਦਾ ਨਾਮ ਤੇ ਆਪਣਾ ਨਾਮ ਦੱਸ ਦਿਓ।
ਹਾਂਜੀ, ਸਤਿ ਸ੍ਰੀ ਅਕਾਲ ਜੀ ਮਹਾਰਾਜ ਸਾਰਿਆਂ ਨੂੰ ਜੀ।
ਜੀ।
ਮੇਰਾ ਪਿੰਡ ਮਾਨੋਚਾਹਲ ਕਲਾਂ, ਨਾਮ ਮੇਰਾ ਪਲਵਿੰਦਰ ਸਿੰਘ।
ਜੀ। ਜੀ ਜੀ। ਕੀ ਹਾਲਾਤ ਨੇ ਅਹ, ਘਰ ਦੇ, ਸਭ ਤੋਂ ਪਹਿਲਾਂ ਇਹ ਦੱਸਿਓ। ਅੱਜ ਕਰਿਆਨੇ ਦੀ ਦੁਕਾਨ ਤੇ ਤੁਸੀਂ ਰਹਿ ਰਹੇ ਹੋ, ਇੱਥੇ ਹੀ ਰਾਤ ਨੂੰ ਸੌਣਾ ਪੈਂਦਾ, ਇਹ ਜ਼ਰੂਰ ਦੱਸਿਓ ਵੀ ਘਰ ਵੀ ਇਹੀ ਹੈ।
ਹਾਂਜੀ ਭਾਜੀ, ਇਹ ਸਾਰਾ ਸਿਸਟਮ ਹੀ, ਦੁਕਾਨ ਵੀ ਇਹੋ ਹੀ ਆ ਤੇ ਘਰ ਵੀ ਇਹੋ ਹੀ ਆ ਤੇ ਸੌਂਦੇ ਵੀ ਇੱਥੇ ਹੀ ਆ ਤੇ ਦੁਕਾਨ ਵੀ ਮਾੜੀ ਮੋਟੀ ਇੱਥੇ ਹੀ ਕਰਦੇ ਆ।
ਜੀ। ਜੀ ਜੀ।
ਤੇ ਜਦੋਂ ਮੀਂਹ ਕਣੀ ਆਉਂਦਾ ਸਾਡਾ ਤੇ ਉਹ ਅਸੀਂ ਸਾਨੂੰ ਬੜੀ ਮੁਸ਼ਕਲ ਆਉਂਦੀ ਆ।
ਜੀ।
ਤੇ ਫਿਰ ਅੰਦਰ ਆ ਜਾਈਦਾ ਵਾ ਤੇ ਸਾਡੇ ਨੂੰ ਮੁਸ਼ਕਲ ਬੜੀ। ਇੱਕ ਗੁੜੀਆ ਵਾ, ਜਵਾਨ ਆ, ਪਲੱਸ ਟੂ 'ਚ ਪੜ੍ਹਨ ਡਈ ਆ।
ਜੀ ਜੀ।
ਤੇ ਕਾਕਾ ਉਹ ਦਸਵੀਂ 'ਚ ਪੜ੍ਹਨ ਦਿਆ ਵਾ।
ਜੀ।
ਤੇ ਤੁਹਾਨੂੰ ਪਤਾ ਵੀ ਖਰਚੇ ਅੱਜ ਕੱਲ੍ਹ ਸਰਕਾਰੀ ਸਕੂਲਾਂ ਦੇ ਬੜੇ ਹੀ ਆ ਤੇ ਮਾੜਾ ਬੰਦਾ ਤੇ ਚਲੋ ਕਰ ਸਕਦੇ ਆ, ਅਤੇ ਜਿੱਦਾਂ ਦੇ ਸਾਡੇ ਹਾਲਾਤ ਆ, ਮੈਂ handicap ਆ ਪੰਜਾਹ ਪਰਸੈਂਟ ਮੈਂ, ਅਤੇ ਮੇਰਾ ਬਹੁਤ ਮੁਸ਼ਕਿਲ ਹੈ, ਪੰਦਰਾਂ ਸੌ ਪਿਲਸਨ ਮੇਰੀ ਮਿਲਦੀ ਆ ਅਤੇ ਤੁਹਾਨੂੰ ਪਤਾ ਘਰਾਂ ਦੇ ਖਰਚੇ ਬੜੇ ਆ ਅਤੇ ਇੰਨਿਆਂ ਦੇ ਗੁਜ਼ਾਰਾ ਨਹੀਂ ਹੈਗਾ।
ਜੀ ਜੀ ਜੀ
ਮੈਂ ਦਾਨੀ ਵੀਰਾਂ ਨੂੰ ਬੇਨਤੀ ਕਰਦਾ ਵਾਂ ਅਤੇ ਮੈਨੂੰ ਸਾਨੂੰ ਕਮਰਿਆਂ ਦੀ ਲੋੜ ਆ, ਸਾਡਾ ਸਿਰ ਲੁਕਾਇਆ ਕੀਤਾ ਜਾਵੇ।
ਜੀ ਜੀ
ਅਤੇ ਅੱਜ ਦੇ ਹਾਲਾਤ ਜਿਹੜੇ ਤੁਸੀਂ ਵੇਖ ਰਹੇ ਪੰਜਾਬ ਦੇ ਲੁੱਟਾਂ ਖੋਹਾਂ ਦੇ ਆ, ਇੱਕ ਮੇਰੀ ਧੀ ਜਵਾਨ ਆ, ਸੜਕ 'ਤੇ ਹਿਸਾਬ ਸੌਣ ਵਾਲਾ ਹੁੰਦਾ ਵਾ।
ਜੀ
ਅਤੇ ਅਸੀਂ ਇਹ ਅਪੀਲ ਕਰਦੇ ਦਾਨੀ ਸੱਜਣਾਂ ਨੂੰ ਅਤੇ ਸਾਡਾ ਨੁਕਸਾਨ ਨਾ ਹੋਵੇ, ਸਾਡਾ ਅਸੀਂ ਪਰਿਵਾਰ 'ਚ ਆ ਆ ਚਾਰ ਦੀਵਾਰੀ 'ਚ ਅਸੀਂ ਆਪਦਾ ਜੀਵਨ ਬਿਤਾ ਸਕੀਏ।
ਜੀ।
ਹਾਂਜੀ
ਜੇ ਮਨ ਦੇ ਵਿੱਚ ਆਉਂਦਾ ਤਾਂ ਹੋਵੇਗਾ ਕਿ ਜੇ ਮੈਂ ਸੌ ਪਰਸੈਂਟ ਫਿੱਟ ਹੁੰਦਾ ਤੇ ਆਪਣੇ ਪਰਿਵਾਰ ਨੂੰ ਪਾਲਦਾ, ਪਰ ਹੁਣ ਮੈਂ ਸੌ ਪਰਸੈਂਟ ਫਿੱਟ ਨਹੀਂ ਆ, ਜਿਸ ਦੇ ਕਰਕੇ ਅੱਜ ਇਹਨਾਂ ਹਾਲਾਤਾਂ ਦੇ ਵਿੱਚ ਰਹਿ ਰਹੇ ਹਾਂ।
ਹਾਂਜੀ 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 ਹਾਂਜੀ।
ਕੀ ਅਪੀਲ ਕਰਨੀ ਚਾਹੁੰਦੇ ਦਾਨੀ ਵੀਰਾਂ ਨੂੰ, ਇਹ ਜ਼ਰੂਰ ਦੱਸਿਓ ਵੀ ਇਹਨਾਂ ਹਾਲਾਤਾਂ 'ਚ ਵੀ ਕਦੋਂ ਦੇ ਰਹਿ ਰਹੇ ਹੋ?
ਮੈਂ ਭਾਜੀ ਪੰਜਾਹ ਪਰਸੈਂਟ ਹੈਗਾ ਸਾਂ ਅਤੇ ਪਰ ਮੈਂ ਹੁਣ ਐਕਸੀਡੈਂਟ ਹੋਣ ਦੇ ਕਾਰਨ ਮੈਂ ਸੌ ਹੀ ਲਾ ਲਓ, ਸੌ ਹੀ ਹੋ ਗਿਆ।
ਜੀ
ਉਸੇ ਕਮਜ਼ੋਰ ਲੱਤ ਮੇਰੀ ਦੋ ਵਾਰੀ ਟੁੱਟ ਚੁੱਕੀ ਆ ਅਤੇ ਜਿਹੜੀ ਮੇਰੇ ਮਾੜੀ ਮੋਟੀ ਪਹੁੰਚੀ ਮੈਂ ਡਾਕਟਰਾਂ ਰਾਹੀਂ ਦੇ ਚੁੱਕਾ ਵਾਂ।
ਜੀ ਜੀ ਜੀ।
ਅਤੇ ਮੈਂ ਦਾਨੀ ਵੀਰਾਂ ਨੂੰ ਇਹੋ ਹੀ ਕਹਿਣਾ ਚਾਹੁੰਦਾ ਵਾਂ ਅਤੇ ਮੇਰਾ ਗਰੀਬ ਦਾ ਸਹਿਯੋਗ ਦਿਓ, ਮਹਾਰਾਜ ਤੁਹਾਨੂੰ ਬਹੁਤ ਦਊਗਾ ਅਤੇ ਦਿੰਦਾ ਆਊਗਾ, ਅਤੇ ਤੁਸੀਂ ਇਸ ਤਰ੍ਹਾਂ ਗਰੀਬਾਂ ਪਰਿਵਾਰਾਂ ਦੀ ਮਦਦ ਕਰਦੇ ਰਹੋ।
ਤਾਂ ਭੈਣੇ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਮਨਪ੍ਰੀਤ ਕੌਰ ਹੈ, ਪਿੰਡ ਸਾਡਾ ਮਾਣੋ ਚਾਲ ਕਲਾਂ।
ਜੀ ਜੀ। ਭੈਣਾ, ਕੀ ਹਾਲਾਤ ਨੇ ਘਰ ਦੇ, ਪਰਿਵਾਰ ਦੇ?
ਅਸੀਂ ਹਾਲਾਤ ਤੁਸੀਂ ਤੁਸੀਂ ਵੀਰ ਜੀ ਸਭ ਕੁਛ ਵੇਖ ਹੀ ਲਿਆ, ਇਹੋ ਸਾਡੀ ਦੁਕਾਨ ਜੋ ਵੇਖ ਹੀ ਲਿਆ, ਦੁਕਾਨ 'ਤੇ ਵੀ ਕਿਤੇ ਕਿੰਨਾ ਕੁ ਵਾ।
ਅਸੀਂ ਕਰਿਆਨੇ ਦੀ ਦੁਕਾਨ 'ਚ ਇਸ ਵੇਲੇ ਮੌਜੂਦ। ਜੀ
ਸਕੂਲ ਦੇ ਬੱਚੇ ਆਉਂਦੇ ਤੇ ਸਾਡਾ ਟਾਈਮ ਪਾਸ ਹੁੰਦਾ, ਪਿਲਸਨ ਇਹਨਾਂ ਦੀ ਆਉਂਦੀ, ਪਿਲਸਨ ਤੋਂ ਗੁਜ਼ਾਰਾ ਹੁੰਦਾ ਵਾ।
ਜੀ।
ਤੇ ਤੁਹਾਨੂੰ ਪਤਾ ਅੱਜ ਕੱਲ੍ਹ ਮਹਿੰਗਾਈ 'ਚ ਪਿਲਸਨ ਦੇ ਸਿਰ 'ਤੇ ਨਹੀਂ ਗੁਜ਼ਾਰਾ ਹੁੰਦਾ।
ਨਹੀਂ ਹੁੰਦਾ ਜੀ।
ਬੇਟੀ ਸਾਡੀ, ਇੱਕ ਬੇਟਾ ਵਾ, ਬੇਟੀ ਵੀ ਜਵਾਨ ਵਾ। ਜਦੋਂ ਹੁਣ ਗਰਮੀ ਦੇ ਵੇਲੇ ਇੰਨੀ ਗਰਮੀ ਪੈਂਦੀ, ਜਦੋਂ ਬੱਤੀ ਚਲ ਜਾਂਦੀ ਬਹੁਤ ਮੁਸ਼ਕਲ ਹੁੰਦੀ ਸਾਨੂੰ।
ਅੱਛਾ ਜੀ, ਤੁਸੀਂ ਫਿਰ ਬਾਹਰ ਸੌਂਦੇ ਹੋ?
ਫਿਰ ਫਿਰ ਅਸੀਂ ਬਾਹਰ ਸੌਂਦੇ ਲੈ ਕੇ, ਤੁਹਾਨੂੰ ਪਤਾ ਅੱਜ ਕੱਲ੍ਹ ਨਹੀਂ ਬ ਬੇਟੀ ਨੂੰ ਜਵਾਨ ਨੂੰ ਬਾਹਰ ਲੈ ਕੇ ਸੌਣ ਦਾ ਸਮਾਂ ਹੈਗਾ, ਜਿਹੋ ਜਿਹੇ ਹਾਲਾਤ ਵਾ।
ਜੀ ਜੀ ਜੀ
ਅਸੀਂ ਇਹੋ ਚਾਹੁੰਦੇ ਭੈਣ ਭਰਾਵਾਂ ਨੂੰ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਮਰੇ ਪਾ ਕੇ ਸਾਡੀ ਚਾਰ ਦੀਵਾਰੀ ਵਲੀ ਜਾਵੇ, ਜਿਹ 'ਚ ਅਸੀਂ ਸੇਫਟੀ 'ਚ ਰਹਿ ਸਕੀਏ।
ਜੀ
ਅਸੀਂ ਇਹੋ ਵੀਰਾਂ ਨੂੰ ਮਦਦ ਕਰਦੇ, ਕਈਆਂ ਵੀਰਾਂ ਨੇ ਸਾਡੀ ਪਹਿਲਾਂ ਮਦਦ ਕੀਤੀ ਵੀ ਸੀ, ਚਲੋ ਸਾਨੂੰ ਦੁਕਾਨ ਵੀ ਬਣਾ ਕੇ ਦਿੱਤੀ ਆ, ਕਈਆਂ ਵੀਰਾਂ ਨੇ ਹੋਰ ਮਦਦ ਕੀਤੀ।
ਜੀ
ਅਸੀਂ ਇਹੋ ਕਹਿੰਦੇ ਸਾਡੀ ਵੱਧ ਤੋਂ ਵੱਧ ਮਦਦ ਹੋਵੇ।
ਜੀ।
ਅੱਜ ਕੱਲ੍ਹ ਤੁਹਾਨੂੰ ਪਤਾ ਬੱਚੇ ਵੇਖ ਕੇ ਕਹਿ ਦਿੰਦੇ, ਮੰਮੀ ਆਹ ਬੱਚ ਦੂਸਰੇ ਵੀਰਾਂ ਨੇ ਆਹ ਮੰਮੀ ਆ ਕੀਤਾ, ਅਸੀਂ ਆਹ ਲੈਣਾ ਚਾਹੁੰਦੇ, ਉਹ ਲੈਣਾ ਚਾਹੁੰਦੇ। ਸਾਡੇ ਤੋਂ ਨਹੀਂ ਵੀਰ ਜੀ ਪਹੁੰਚ ਹੈਗੀ ਇੰਨੀ।
ਸੋ ਇਹ ਹਾਲਾਤਾਂ ਦੇ ਵਿੱਚ ਤੁਸੀਂ ਰਹਿ ਰਹੇ ਹੋ ਤੇ ਕਿਸੇ ਰਿਸ਼ਤੇਦਾਰਾਂ ਨੇ ਭੈਣਾਂ ਬਾਂਹ ਫੜੀ ਵੀ ਜਾਂ ਤੁਹਾਡੀ ਅਸੀਂ ਮਦਦ ਕਰ ਦਿੰਦੇ ਹਾਂ, ਕਿਸੇ ਆਗੂ ਨੇ ਜਾਂ ਕਿਸੇ ਪੰਚ ਸਰਪੰਚ ਨੇ, ਕਿਸੇ ਨੇ ਤੁਹਾਡੀ ਜਾਂ ਰਿਸ਼ਤੇਦਾਰਾਂ ਨੇ, ਅਜਿਹੇ ਹਾਲਾਤਾਂ 'ਚ ਕੋਈ ਰਿਸ਼ਤੇਦਾਰ ਵੀ ਬੌੜਿਆ?
ਨਹੀਂ।
ਨਹੀਂ ਵੀਰ ਜੀ, ਕੋਈ ਨਹੀਂ ਵੀਰ ਜੀ ਬੋਲ।
ਹਾਂਜੀ।
ਮੈਂ ਵੀ ਕਹਿਣਾ ਚਾਹੁੰਦੀ, ਮੈਂ ਮੇਰਾ ਬੰਦਾ ਇਸ ਤਰ੍ਹਾਂ ਵਾ, ਜਨਾਨੀ ਦੀ ਵੀ ਰੀਝ ਹੁੰਦੀ ਆ, ਬੰਦਾ ਠੀਕ ਠਾਕ ਹੋਵੇ, ਸਾਨੂੰ ਕੋਈ ਖਰਚਾ ਹੋਵੇ, ਸਾਡੀਆਂ ਰੀਝਾਂ ਪੂਰੀਆਂ ਹੋਣ, ਪਰ ਨਹੀਂ ਇਹੋ ਜਿਹੇ ਕੋਈ ਹਾਲਾਤ ਸਾਡੇ ਇੰਨੇ ਮਾੜੇ ਹੋ ਚੁੱਕੇ ਆ, ਅਸੀਂ ਤੁਹਾਨੂੰ ਕੀ ਦੱਸੀਏ।
ਤੁਸੀਂ ਵੇਖ ਸਕਦੇ ਹੋ ਕਿ ਅ, ਗੱਲ ਕਰਦੇ ਹੋਏ ਭੈਣ ਦਾ ਮਨ ਵੀ ਭਰਿਆ ਹੈ ਅਤੇ ਇਹ ਉਹਨਾਂ ਨੇ ਆਪਣਾ ਦਰਦ ਵੀ ਜਿਹੜਾ ਉਹ ਦੱਸਿਆ ਹੈ, ਕਿਉਂਕਿ ਇਹ ਕਰਿਆਨੇ ਦੀ ਦੁਕਾਨ ਹੀ ਉਹਨਾਂ ਦਾ ਮਕਾਨ ਹੈ ਤੇ ਕਰਿਆਨੇ ਦੀ ਦੁਕਾਨ ਦੇ ਵਿੱਚ ਹੀ ਆ ਤੁਸੀਂ ਮੰਜਾ ਵੇਖ ਸਕਦੇ ਮੇਰੇ ਸਾਈਡ ਬੈਕ ਸਾਈਡ, ਇਹੀ ਮੰਜਾ ਡਾਹ ਕੇ ਇੱਥੇ ਹੀ ਉਹ ਚਾਰ ਜੀ ਨੇ ਘਰ ਦੇ ਜਿਹੜੇ ਉਹ ਇੱਥੇ ਜੀਵਨ ਬਤੀਤ ਕਰਦੇ ਨੇ। ਜਗ੍ਹਾ ਉਹਨਾਂ ਦੇ ਕੋਲ ਹੈਗੀ ਆ। ਜਿੰਨੇ ਵੀ ਦਾਨੀ ਸੱਜਣ ਸੁਣ ਰਹੇ ਨੇ, ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ। ਜਗ੍ਹਾ ਉਹਨਾਂ ਦੇ ਕੋਲ ਹੈਗੀ ਜੇ ਤੇ ਤੁਸੀਂ ਜੇ ਸੌ ਸੌ ਰੁਪਈਆ ਪਾ ਕੇ ਵੀ ਮਦਦ ਕਰੋਗੇ ਤਾਂ ਉਹਨਾਂ ਦਾ ਘਰ ਬਣ ਸਕਦਾ, ਕਿਉਂਕਿ ਵੀਰ ਪੰਜਾਹ ਪਰਸੈਂਟ handicap ਵੀ ਹੈ, ਜਿਸ ਦੇ ਕਾਰਨ ਉਹਨਾਂ ਦੇ ਆਹ ਹਾਲਾਤ ਨੇ। ਤਰਨਤਾਰਨ ਜ਼ਿਲ੍ਹੇ ਦਾ ਖਡੂਰ ਸਾਹਿਬ ਹਲਕੇ ਦਾ ਇਹ ਮਾਣੋਚਾਲ ਪਿੰਡ ਜੇ ਅਤੇ ਇੱਥੇ ਪਹੁੰਚ ਕੇ ਵੀ ਤੁਸੀਂ ਉਹਨਾਂ ਦੇ ਘਰ ਦੇ ਹਾਲਾਤ ਵੇਖ ਸਕਦੇ ਜੋ। ਮੈਂ ਜ਼ਰੂਰ ਉਹ ਵੀ ਜਗ੍ਹਾ ਤੁਹਾਨੂੰ ਦਿਖਾ ਦਿੰਦਾ ਕਿ ਜਿੱਥੇ ਉਹ ਰਾਤ ਨੂੰ ਮੰਜਾ ਡਾਹੁੰਦੇ ਆ, ਸੜਕ ਤੇ ਰਹਿਣ ਦੇ ਲਈ ਮਜਬੂਰ ਆ। ਤੁਸੀਂ ਵੇਖ ਸਕਦੇ ਜੇ ਕਿ ਆਹ ਹਾਲਾਤ ਨੇ ਉਸ ਪਰਿਵਾਰ ਦੇ। ਮੈਂ ਫੋਨ ਨੰਬਰ ਆਪਾਂ ਜਾਣਾ ਹੈ। ਅ, ਵੀਰ ਜੀ, ਕੀ ਅਪੀਲ ਕਰਨੀ ਚਾਹੁੰਦੇ ਜਿੰਨੇ ਵੇਖ ਰਹੇ ਨੇ ਦਾਨੀ ਸੱਜਣ, ਤੇ ਇੱਕ ਵਾਰ ਨੰਬਰ ਆਪਣਾ ਬੋਲ ਵੀ ਦਿਓ।
ਹਾਂਜੀ, ਮੇਰਾ ਨੰਬਰ ਹੈਗਾ ਛਿਹੱਤਰ ਨੌ ਅਠਾਹਠ ਤੇਰਾਂ ਸੱਤ ਬਹੱਤਰ।
ਜੀ। ਇੱਕ ਵਾਰ ਫਿਰ ਬੋਲ ਦਿਓ।
ਛਿਹੱਤਰ ਨੌ ਅਠਾਹਠ ਤੇਰਾਂ ਸੱਤ ਬਹੱਤਰ।
ਜੀ
ਮੈਂ ਦਾਨੀਆਂ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ, ਵੀਰੋ, ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਪਹਿਲੋਂ ਜਿਹੜਾ ਤੰਦਰੁਸਤੀ ਹੋਊਗੀ ਤੇ ਬੰ- ਬੰਦਾ ਕਮਾਊਗਾ, ਜੇ ਤੰਦਰੁਸਤੀ ਨਹੀਂ ਹੈਗੀ ਤੇ ਬੰਦਾ ਨਹੀਂ ਕਿਸੇ ਜੋਗਾ ਹੈਗਾ।
ਜੀ ਜੀ।
ਤੇ ਮੈਂ ਤੇ ਹਰ ਇੱਕ ਨੂੰ ਕਹਿੰਦਾ, ਮੈਂ ਪਹਿਲੋਂ ਤੰਦਰੁਸਤੀ ਮੰਗਿਆ ਕਰੋ ਪਰਮਾਤਮਾ ਤੋਂ।
ਜੀ।
ਤੇ ਜੋ ਗੁਰਬਾਣੀ 'ਚ ਆ- ਆਉਂਦਾ ਵਾ, ਮੰਗਣ ਗਿਆ ਸੋ ਮਰ ਗਿਆ, ਮੰਗਲ ਮੂਲ ਨਾ ਜਾ। ਤੇ ਵੀਰੋ, ਮੰਗਣਾ ਬੜਾ ਔਖਾ ਜੋ। ਬਾਕੀ ਤੁਸੀਂ ਹਾਲਾਤ ਵੇਖ ਲਏ ਆ, ਦੁਕਾਨ ਨੂੰ ਇਹ ਮੀਟਰ ਵੀ ਲੱਗਾ ਵਾ, ਤੁਹਾਨੂੰ ਪਤਾ ਵਪਾਰਕ ਚ ਆਉਂਦਾ ਵੀ।
ਜੀ ਜੀ।
ਤੇ ਮੇਰੇ ਸਾਡੇ ਦੋ ਕਮਰੇ ਹੋਣ ਤੇ ਚਲੋ ਸਾਨੂੰ ਜਿਹੜੀ ਸਰਕਾਰ ਨੇ ਸਹੂਲਤ ਦਿੱਤੀ ਹੈ ਛੇ ਸੌ ਯੂਨਿਟ, ਉਹ ਸਾਡਾ ਮਾਫ ਕੀਤਾ ਜਾਵੇ ਤੇ ਵਪਾਰਕ 'ਚ ਨਹੀਂ ਸਾਡਾ ਕੋਈ ਛੋਟ ਹੈਗੀ। ਇਹ ਵੀ ਸੱਤ ਅੱਠ ਸੌ ਰੁਪਈਆ ਸਾਡਾ ਅਸੀਂ ਬੜੀ ਮੁਸ਼ਕਲ ਨਾਲ ਤਾਰਦਾ ਹੈ। ਹਾਂਜੀ।
ਸੋ ਜਿੰਨੇ ਵੀ ਦੇਖ ਰਹੇ ਨੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਤੁਸੀਂ ਬਣੇ ਰਹੋ ਸਾਡੇ ਨਾਲ। ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.